ਪਿਛਲੇ 30 ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਸਿੰਮੀ ਚੋਪੜਾ ਪਾਸਾਨ ਨੂੰ ਪੰਜਾਬ ਸਰਕਾਰ ਨੇ ਪੰਜਾਬ ਰਾਜ ਸੋਸ਼ਲ ਵੈਲਫੇਅਰ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਆਪਣੀ ਨਿਯੁਕਤੀ ਤੋਂ ਬਾਅਦ ਸਿੰਮੀ ਚੋਪੜਾ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਹੈ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਪਰਮਾਤਮਾ ਦਾ ਸ਼ੁਕਰ ਕਰਦੀ ਹੈਗੀ ਹਾਂ ਔਰ ਆਪਣੀ ਪਾਰਟੀ ਦੇ ਜਿਹੜੇ ਚੀਫ ਹੈਗੇ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਮੈਂ ਸਭ ਦਾ ਬਹੁਤ ਬਹੁਤ, ਪਾਰਟੀ ਤੇ ਜਿੰਨੇ ਵੀ ਸਾਡੇ ਸੀਨੀਅਰਸ ਆ ਉਹਨਾਂ ਦਾ ਬਹੁਤ ਬਹੁਤ thanks ਕਰਦੀ ਹਾਂ, ਜਿਨ੍ਹਾਂ ਨੇ ਕਿ ਮੇਰੇ ਉੱਪਰ ਵਿਸ਼ਵਾਸ ਜਤਾਇਆ ਹੈ ਔਰ ਮੈਨੂੰ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਔਰ ਇਹ ਜ਼ਿੰਮੇਵਾਰੀ ਮੈਂ ਬਹੁਤ ਅੱਛੀ ਤਰ੍ਹਾਂ ਦੇ ਨਾਲ ਆਪਣੀ ਤਨਦੇਹੀ ਨਾਲ ਨਿਭਾਊਂਗੀ।
ਤੇ ਕਿਹੜਾ ਡਿਪਾਰਟਮੈਂਟ ਤੁਹਾਡੇ ਕੋਲ ਹੈ?
Social welfare board.
ਇਹਦੇ ਵਿੱਚ ਕੀ ਕੀ ਆ ਜਾਂਦਾ?
ਸੋਸ਼ਲ ਵਰਕ ਸਾਰਾ, ਜਿੱਦਾਂ ਜਿਤਨੀ ਸੋਸ਼ਲ ਐਕਟੀਵਿਟੀਜ਼ ਹੈਗੀਆਂ ਸਾਰੇ ਉਹ ਤੁਸੀਂ ਦੇਖ ਲਓ।
ਤੇ ਕਿਸ ਤਰ੍ਹਾਂ ਅੱਗੋਂ ਫਿਰ ਤੁਸੀਂ ਹੁਣ ਇਹ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੈ, ਕਿਸ ਤਰ੍ਹਾਂ ਨਿਭਾਓਗੇ?
ਦੇਖੋ, ਪਰ ਉਹਨਾਂ ਨੇ ਕੁਝ ਦੇਖ ਕੇ ਹੀ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈਗੀ ਆ। ਮੈਂ ਸ਼ੁਰੂ ਤੋਂ ਸੋਸ਼ਲ ਵਰਕ 'ਚ ਹੀ ਰਹੀ ਹੈਗੀ ਹਾਂ, ਹੈ ਨਾ? ਤੇ ਜੋ ਵੀ ਆਮ ਲੋਕਾਂ ਦੀਆਂ ਜੋ ਪ੍ਰੋਬਲਮਸ ਹੈ, ਜੋ ਸੋਸ਼ਲ ਸਾਡੇ ਸਮਾਜ ਦੇ ਵਿੱਚ ਲੋਕਾਂ ਦੀਆਂ ਛੋਟੀਆਂ ਛੋਟੀਆਂ ਦਿੱਕਤਾਂ ਜਿਹੜੀਆਂ ਉਹਨਾਂ ਨੂੰ ਆਉਂਦੀਆਂ ਨੇ, ਮੈਂ ਹਰ ਤਰ੍ਹਾਂ ਸਭ ਦੇ ਨਾਲ ਖੜ੍ਹੀ ਹੈਗੀ ਹਾਂ ਔਰ ਕਿਸੇ ਨੂੰ ਵੀ ਕੋਈ ਦਿੱਕਤ ਹੋਏ ਤੇ ਮੈਂ ਪੂਰੀ ਤਰ੍ਹਾਂ ਉਹਨਾਂ ਦੀ ਕਰਾਂਗੀ, ਹਰ ਸੰਭਵ ਉਹਨਾਂ ਦੀ ਜਿਹੜੀ ਸਹਾਇਤਾ ਕਰਾਂਗੀ। ਔਰ ਪਾਰਟੀ ਦੇ ਵਾਸਤੇ ਮੈਂ ਹਰ ਵਕਤ ਵਚਨਬੱਧ ਹਾਂ ਕਿ ਅਸੀਂ ਪਾਰਟੀ ਦੇ ਜਿਹੜੇ ਉਪਲਬਧੀਆਂ ਉਹਨਾਂ ਨੂੰ ਸਮਾਜ ਤੱਕ ਲੈ ਕੇ ਜਾਵਾਂਗੇ ਔਰ ਨੈਕਸਟ 2027 ਦੇ ਵਿੱਚ ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਪੂਰਾ ਕੰਮ ਕਰਾਂਗੇ।
ਮੈਡਮ, ਲੱਗਦਾ ਜਿਹੜਾ ਪਾਰਟੀ ਨੇ ਜਿਹੜਾ ਇੱਕ ਵਰਕਰ ਨੂੰ ਮਾਨ ਸਨਮਾਨ ਦੇ ਕੇ ਇਹਨਾਂ ਨਵਾਜ਼ਿਆ ਔਰ ਲੱਗਦਾ ਕਿ ਆਮ ਆਦਮੀ ਦੀ ਪਾਰਟੀ ਹੈ ਜੀ?
ਬਿਲਕੁਲ ਜੀ, ਇਹ ਆਮ ਆਦਮੀ ਦੀ ਪਾਰਟੀ ਹੈਗੀ ਹੈ। ਮੈਂ ਬਹੁਤ ਸਾਲ, ਤੁਹਾਨੂੰ ਸਭ ਨੂੰ ਪਤਾ ਹੈ ਕਿ ਕਾਂਗਰਸ 'ਚ ਕੰਮ ਕੀਤਾ ਹੈ, ਲੇਕਿਨ ਉੱਥੇ ਕਦੀ ਵੀ ਜਿਹੜੀ ਵਰਕਿੰਗ ਹੈਗੀ ਹੈ ਉਹਦੀ ਕੋਈ ਸਰਾਹਨਾ ਨਹੀਂ ਹੋਈ, ਉਹਦੇ 'ਤੇ ਕੋਈ ਨਹੀਂ, ਉਹਨਾਂ ਨੇ ਸਾਨੂੰ ਰਿਵਾਰਡ ਨਹੀਂ ਕੀਤਾ। ਲੇਕਿਨ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੀਨੀਅਰਸ ਹੈ, ਉਹਨਾਂ ਨੇ ਕੰਮ ਨੂੰ ਦੇਖਿਆ ਔਰ ਬਿਨਾਂ ਕਿਸੇ ਰਿਕੁਐਸਟ ਤੋਂ, ਬਿਨਾਂ ਕਿਸੇ ਦੇ ਕੋਲ ਜਾ ਕੇ ਚਮਚਾਗਿਰੀ ਜਾਂ ਚਾਪਲੂਸੀ ਜਾਂ ਕੁਝ ਕਰਨ ਦੀ ਜ਼ਰੂਰਤ ਨਹੀਂ, ਔਰ ਘਰ ਬੈਠੇ ਉਹਨਾਂ ਨੇ ਆਪ ਵਰਕਿੰਗ ਦੇਖ ਕੇ ਇਹ ਅਹੁਦਾ ਦਿੱਤਾ ਮੈਨੂੰ।
ਔਰ ਮੈਮ, ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਬਹੁਤ ਖੁਸ਼ੀ ਹੈ। ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਹੈ ਕਿ ਅੱਜ ਪਰਮਾਤਮਾ ਨੇ ਸੁਣੀ ਹੈ ਔਰ ਇਸ ਅਹੁਦੇ ਤੇ ਮੈਨੂੰ ਬਿਠਾਇਆ।
ਸਾਰਿਆਂ ਨੂੰ ਨਾਲ ਲੈ ਕੇ ਮੈਮ ਚੱਲੂਗੇ ਪਾਰਟੀ ਦੇ ਵਿੱਚ?
ਬਿਲਕੁਲ ਜੀ, ਬਿਲਕੁਲ, ਮੈਂ ਸਭ ਨੂੰ ਨਾਲ ਲੈ ਕੇ ਚੱਲਾਂਗੀ।
ਮੈਡਮ, ਅੱਗੋਂ ਹੁਣ ਸਾਲ ਡੇਢ ਸਾਲ ਦਾ ਟਾਈਮ ਰਹਿ ਗਿਆ ਹੈ। ਅੱਗੋਂ ਤੁਸੀਂ ਹੁਣ ਕਮਰ ਕੱਸ ਰਹੋਗੇ?
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਵਰਕਿੰਗ ਤਾਂ ਅਸੀਂ ਕੰਮ ਤਾਂ ਕਰਦੇ ਹੀ ਹੈਗੇ ਆ ਨਾ, ਤੇ ਹੁਣ ਅਥਾਰਟੀ ਦੇ ਨਾਲ ਥੋੜਾ ਜ਼ਿਆਦਾ ਅੱਛੀ ਤਰ੍ਹਾਂ ਕੰਮ ਹੋਏਗਾ।
Thank you. ਵਧੀਆ ਜੀ। ਸਰ, ਜਿਹੜੀ ਪਾਰਟੀ ਨੇ ਪਰਿਵਾਰ ਨੂੰ ਮਾਨ ਸਨਮਾਨ ਦਿੱਤਾ, ਕਿੱਦਾਂ ਦੇਖਦੇ ਹੋ?
ਨਮਸਕਾਰ ਜੀ, ਮੈਂ ਦਿਨਾਇਕ ਪਛਾਨ। ਮੈਂ ਬਹੁਤ ਧੰਨਵਾਦ ਕਰਦਾ ਲੀਡਰਸ਼ਿਪ ਦਾ, ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਆਹ ਮੌਕਾ ਮੇਰੇ ਮਦਰ ਨੂੰ ਦਿੱਤਾ ਹੈ। ਇਹਨਾਂ ਨੂੰ ਕੰਮ ਕਰਦੇ ਮੈਨੂੰ ਇਹਨਾਂ ਦੇ ਨਾਲ 25 ਸਾਲ ਮੈਨੂੰ ਦੇਖਦੇ ਹੋ ਗਏ। ਉਸ ਤੋਂ ਪਹਿਲਾਂ ਦਾ ਆਹ ਕੰਮ ਕਰ ਰਹੇ ਹੈ, ਕਈ ਵਾਰੀ ਸਰਕਾਰਾਂ 'ਚ ਡਾਇਰੈਕਟਰ ਰਹੇ ਹੈ, ਪਰ ਦੂਜੀ ਜਿਹੜੀ ਪਾਰਟੀ ਦੇ ਵਿੱਚ ਅਸੀਂ ਸੀਗੇ, ਉਹਦੇ ਵਿੱਚ ਬਹੁਤ ਕੁਝ ਚੱਲਦਾ ਸੀ, ਬਹੁਤ ਦਿੱਕਤਾਂ ਸੀਗੀਆਂ, ਬਹੁਤ ਜ਼ਿਆਦਾ ਹੌਚ ਪੌਚ ਕਰਕੇ ਲੋਕੀ ਚਮਚਾਗਿਰੀ ਕਰਕੇ ਅੱਗੇ ਪਹੁੰਚਦੇ ਸੀ। ਪਰ ਮੈਨੂੰ ਮਾਣ ਹੈ ਸਾਡੀ ਆਮ ਆਦਮੀ ਪਾਰਟੀ ਤੇ, ਜਿਨ੍ਹਾਂ ਨੇ ਕੰਮ ਦੇ ਬੁਨਿਆਦ ਤੇ ਮੇਰੇ ਮਦਰ ਨੂੰ ਆਹ ਪੋਸਟ ਦਿੱਤੀ ਹੈ, ਤੇ ਮੈਂ ਵਿਸ਼ਵਾਸ ਦਿਲਾਨਾ ਕਿ ਅਸੀਂ ਆਪਣੀ ਪੋਸਟ ਤੇ ਖਰੇ ਉਤਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ, ਇਲੈਕਸ਼ਨਸ ਦੇ ਵਿੱਚ, 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣੂਗੀ। Thank you.